ਬਾਬਾ ਜੀ, ਮੈਂ ਚਾਹੂੰਗਾ ਤੁਸੀਂ ਇਸ ਇਲਾਕੇ ਤੋਂ ਬੜੀ ਚੰਗੀ ਤਰ੍ਹਾਂ ਵਾਕਿਫ ਹੋ ਤੇ ਬੜੇ ਹੜ੍ਹ ਤੁਸੀਂ ਆਪਦੇ ਪਿੰਡੇ ਤੇ ਹੰਢਾਏ ਆ, ਇਸ ਤੋਂ ਦੇ ਲੋਕਾਂ ਨੇ ਵੀ ਚੀਜ਼ਾਂ ਹੰਢਾਈਆਂ ਨੇ। ਇਸ ਵਕਤ ਸਿਚੁਏਸ਼ਨ ਕੀ ਹੈਗੀ ਹੈ ਔਰ ਸਭ ਤੋਂ ਇੰਪੋਰਟੈਂਟ ਸਵਾਲ ਜਿਹੜਾ ਕਿ ਦੂਰ ਦਰਾਡੇ ਬੈਠੇ ਪੰਜਾਬੀ ਵਿਦੇਸ਼ਾਂ ਚੋਂ ਕਰਦੇ ਨੇ, ਚਾਹੀਦਾ ਕੀ ਹੈ ਲੋਕਾਂ ਨੂੰ?
ਤੇ ਉਹਨਾਂ ਕਿ ਇੱਥੇ ਹਾਲਤ ਤਾਂ ਹਜੇ ਮਾੜੀ ਹੋ ਰਹੀ ਹੈ, ਕਿਉਂਕਿ ਪਾਣੀ ਵਧ ਹੀ ਰਿਹਾ ਤੇ ਹਜੇ ਵੀ ਕੋਈ ਪਤਾ ਨਹੀਂ, ਕਿਉਂਕਿ ਵੀਹ ਦਿਨ ਤਾਂ ਸਾਨੂੰ ਇੱਥੇ ਹੋ ਗਿਆ ਲੱਗਿਆ ਨੂੰ। ਗਿਆਰਾਂ ਤਰੀਕ ਨੂੰ ਇੱਥੇ ਅਸੀਂ ਸ਼ੁਰੂ ਕੀਤਾ ਸੀ ਤੇ ਵੀਹ ਦਿਨ ਹੋ ਗਏ ਤੇ ਉਦੋਂ ਕੁ ਹਾਲਾਤ ਵਿਗੜੇ ਹੀ ਆ। ਪਰ ਜਿਹੜੀ ਚਾਹੀਦੀ ਵਾਲੀ ਗੱਲ ਤੁਸੀਂ ਕਿਹਾ, ਚਾਹੀਦੀ ਇਹਨਾਂ ਨੂੰ ਉਦੋਂ ਆ ਜਦੋਂ ਪਾਣੀ ਦਰਿਆ 'ਚ ਚੱਲ ਜਵੇ, ਉਦੋਂ ਇਹਨਾਂ ਨੂੰ ਕੁਛ ਚਾਹੀਦਾ। ਹੁਣ ਜਿਹੜੀ ਚੀਜ਼ ਚਾਹੀਦੀ ਆ, ਲੋੜ ਤੋਂ ਵੱਧ ਇੱਥੇ ਆ ਰਹੀ ਹੈ।
ਰਾਸ਼ਨ ਪਾਣੀ ਬਹੁਤ ਆ ਗਿਆ।
ਰਾਸ਼ਨ ਪਾਣੀ ਆ ਰਿਹਾ ਹੁਣ ਤਾਂ ਉਹੀ ਆ। ਹੁਣ ਕੋਈ ਇੱਥੇ ਟਰਾਲੀ ਨਹੀਂ ਆ ਸਕਦੀ, ਇੱਥੇ ਗੱਡੀ ਨਹੀਂ ਆ ਸਕਦੀ, ਸਿਰਫ ਜਿੰਨੀਆਂ ਕੁ ਪੇਟੀਆਂ ਆਪਾਂ ਇਹਦੇ ਵਿੱਚ ਰੱਖਦੇ ਆ, ਉਹ ਲਈ ਆਉਂਦੇ ਆ।
ਠੀਕ ਹੈ।
ਤੇ ਜਦੋਂ ਹੁਣ ਉਹ- ਉਹ ਮਾਲ ਬਹੁਤ ਆ ਰਿਹਾ, ਪਰ ਇਹਨਾਂ ਤੱਕ ਨਹੀਂ ਪਹੁੰਚ ਰਿਹਾ। ਤੇ ਇਹਨਾਂ ਵਿੱਚੋਂ ਤੁਸੀਂ ਦੇਖਿਆ ਤੀਹ ਪਰਸੈਂਟ ਇੱਥੋਂ ਛੱਡ ਕੇ ਚਲੇ ਗਏ। ਉਹ ਪਤਾ ਨਹੀਂ ਕੋਈ ਮਾਸੀ ਕੋ ਬੈਠਾ, ਕੋਈ ਮਾਮੇ ਕੋ ਬੈਠਾ, ਕੋਈ ਭੂਆ ਕੋ ਬੈਠਾ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ। ਅਸਲ ਹੈਲਪ ਇਹ ਹੈ ਕਿ ਜਦੋਂ ਇਹ ਦੁਬਾਰਾ ਘਰ ਚ ਆ ਜਾਣਗੇ, ਇੱਥੇ ਸੜਕਾਂ ਵੀ ਬਣੀਆਂ ਹੋਈਆਂ, ਸਾਰਾ ਕੁਝ ਹੈ, ਉਦੋਂ ਇਹਨਾਂ ਦੀ ਹੈਲਪ ਦੀ ਲੋੜ ਆ।